ਮੈਨੂੰ ਜੀ ਸੈਕਸ ਪ੍ਰੋਬਲਮ ਦੀ ਦਿੱਕਤ ਸੀ ਜੀ।
ਠੀਕ ਆ ਜੀ। ਤੇ ਪਹਿਲਾਂ ਵੀ ਕਤੋਂ ਦਵਾਈ ਲੈਤੀ ਸੀਗੀ ਆਪਾਂ?
ਨਹੀਂ, ਪਹਿਲਾਂ ਆਰਡਰ ਤੋਂ ਮੰਗਾਈ ਸੀ ਮੈਂ, ਉਹਦੇ ਨਾਲ ਕੋਈ ਫਾਇਦਾ ਨਹੀਂ ਹੋਇਆ ਮੈਨੂੰ।
ਠੀਕ ਆ, ਫਾਇਦਾ ਨਹੀਂ ਹੋਇਆ, ਫਿਰ ਇੱਥੇ ਤੁਸੀਂ ਆਏ ਹਨਾ?
ਹਾਂਜੀ, ਇੱਥੇ ਮੈਂ ਇਹਦਾ ਚੈਨਲ ਦੇਖਿਆ ਸੀ ਨਾ ਇਹ ਫੇਸਬੁੱਕ 'ਤੇ, ਫਿਰ ਇਹਨਾਂ ਦਾ ਨੰਬਰ ਕੱਢਿਆ ਮੈਂ, ਫਿਰ ਮੈਂ ਆਇਆ।
ਹੂੰ, ਠੀਕ ਹੈ। ਹੂੰ,
ਇਹਨਾਂ ਨੇ ਮੈਨੂੰ ਪੰਜ ਦਿਨਾਂ ਦੀ ਇੱਕ ਦਵਾਈ ਦਿੱਤੀ ਸੀ, ਉਹਦਾ ਵਧੀਆ ਰਿਜ਼ਲਟ ਸੀ। ਇੰਨੀ ਦਵਾਈ ਖਾਸ ਮਹਿੰਗੀ ਵੀ ਹੈ ਨਹੀਂ। ਤਿੰਨ
ਕੋਈ ਐਂ ਤਾਂ ਨਹੀਂ ਹੈ ਕਿ ਬਾਹਲੀਆਂ ਗੋਲੀਆਂ ਦਵਾਈ ਲੈਣੀ ਔਖੀ ਹੋ ਜਾਂਦੀ ਹੋਵੇ?
ਨਹੀਂ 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 ਨਹੀਂ।
ਠੀਕ ਹੈ,
ਸੁਬਾਹ ਸ਼ਾਮ ਦੋ ਗੋਲੀਆਂ ਦਿੰਦੇ ਆ, ਇੱਕ ਕੈਪਸੂਲ ਦਿੰਦੇ ਬਸ।
ਠੀਕ
ਚਾਲੀ ਦਿਨ ਦਵਾਈ ਖਾਈ ਹੈ ਮੈਂ ਇੱਥੋਂ।
ਠੀਕ ਹੈ।
ਇਹ ਤੋਂ ਬਹੁਤ ਜ਼ਿਆਦਾ ਫਰਕ ਹੈ ਜੀ, ਘੱਟੋ ਘੱਟ ਅੱਸੀ ਪਰਸੈਂਟ ਫਰਕ ਹੈ ਮਤਲਬ।
ਅੱਸੀ ਪਰਸੈਂਟ ਫਰਕ, ਰਿਕਵਰ ਹੋ ਗਏ ਮਤਲਬ ਤੁਸੀਂ।
ਹਾਂਜੀ, ਹਾਂ, ਪਹਿਲਾਂ ਤੋਂ ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਚੰਗੇ ਡਾਕਟਰ ਨੇ ਇਹ।
ਠੀਕ ਆ, ਠੀਕ ਆ।
ਬੇਹਾ ਭੋਜਨ ਬਹੁਤ ਪਰਸਨ ਲੈਂਦੇ ਹੈਗੇ ਹੈਗੇ।
ਅੱਛਾ, ਕਈ ਵਾਰੀ ਆਪਾਂ ਵੈਸੇ ਹੀ ਖਾ ਲੈਂਦੇ ਹਾਂ ਨਾ, ਆਪਣੇ ਘਰੇ ਵੀ ਪਿਆ ਹੁੰਦਾ ਗਾ, ਆਪਾਂ ਕਹਿੰਦੇ ਹਾਂ ਵੀ ਚਲੋ ਹੁਣ ਆਪਾਂ ਕੀ ਮਿਹਨਤ ਕਰਨੀ, ਆਪਾਂ ਇਹੀ ਚੀਜ਼ ਖਾ ਲਓ।
ਹਾਂਜੀ ਹਾਂਜੀ ਹਾਂਜੀ, ਰਾਤ ਦਾ ਬਣਿਆ ਹੋਇਆ ਖਾਣਾ ਆਪਾਂ ਸੁਬਾਹ ਵਰਤ ਲੈਂਦੇ ਹੈਗੇ ਹੈਗੇ, ਉਹ ਬਹੁਤ ਗਲਤ ਆ।
ਹੂੰ, ਅੱਛਾ, ਉਹ ਮੇਨ ਕਾਰਨ ਕਹਿ ਸਕਦੇ ਹਾਂ ਆਪਾਂ ਯੂਰਿਕ ਐਸਿਡ ਦਾ। ਲੈ ਮਿੱਤਰੋ, ਜੇਕਰ ਤੁਹਾਨੂੰ ਸਾਹ, ਦਮਾ, ਅਲਰਜੀ, ਸ਼ੂਗਰ ਜਾਂ ਫਿਰ ਬਵਾਸੀਰ ਦੀ ਪ੍ਰੋਬਲਮ ਆ, ਡਾਕਟਰਾਂ ਨੇ ਆਪਰੇਸ਼ਨ ਦੱਸਤਾ, ਤਾਂ ਆਪਰੇਸ਼ਨ ਕਰਾਉਣ ਦੀ ਵੀ ਲੋੜ ਨਹੀਂ ਗੀ, ਇੱਥੇ ਦਵਾਈ ਨਾਲ ਤੁਹਾਡਾ ਹੱਲ ਹੋ ਜਾਊਗਾ। ਜਾਂ ਫਿਰ ਤੁਹਾਨੂੰ ਕੋਈ ਰਸੌਲੀਆਂ, ਗੰਢਾਂ, ਉਹਦਾ ਵੀ ਬਿਨਾਂ ਆਪਰੇਸ਼ਨ ਤੋਂ ਤੁਹਾਡਾ ਇੱਥੇ ਹੱਲ ਹੋ ਜਾਊਗਾ। ਕੋਈ ਵੀ ਗੁਪਤ ਰੋਗਾਂ ਦੇ ਨਾਲ ਸਮੱਸਿਆ ਹੈਗੀ ਆਗੀ, ਸਰਵਾਈਕਲ ਆ, ਜਾਂ ਫਿਰ ਤੁਹਾਨੂੰ ਕਣਕ ਤੋਂ ਅਲਰਜੀ ਹੋ ਗਈ ਆ, ਜਾਂ ਕੋਈ ਵੀ ਪ੍ਰੋਬਲਮ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਉਣੇ ਆ। ਤੇ ਬਠਿੰਡੇ ਵਾਲਿਆਂ ਖਾਤਰ ਤੇ ਬਠਿੰਡੇ ਵਿੱਚ ਰਹਿਣ ਵਾਲਿਆਂ ਖਾਤਰ ਬਹੁਤ ਜ਼ਿਆਦਾ ਖੁਸ਼ਖਬਰੀ ਆ, ਕਿਉਂਕਿ ਇੱਥੇ ਤੁਹਾਡਾ ਸੌ ਪਰਸੈਂਟ ਹੱਲ ਹੋ ਜੂ। ਕਈ ਵਾਰ ਕੋਈ ਆਪਰੇਸ਼ਨ ਦੱਸ ਦਿੰਦਾ ਬਵਾਸੀਰ ਦਾ ਤੇ ਬਾਅਦ ਦੇ ਵਿੱਚ ਵੀ ਆਪਣਾ ਕੋਈ ਹੱਲ ਨਹੀਂ ਹੁੰਦਾ, ਤਾਂ ਉਹਦਾ ਵੀ ਹੱਲ ਇੱਥੇ ਪ੍ਰੋਪਰ ਹੋਊਗਾ। ਤੇ ਡਾਕਟਰ ਸਾਹਿਬ ਆਪਾਂ ਗੱਲਬਾਤ ਕਰਾਉਣੇ ਆਗੇ। ਤੇ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ।
ਤੇ ਆਪਣਾ ਕੀ ਨਾਮ ਆ ਜੀ?
ਗੁਰਜੀਤ ਸਿੰਘ ਬਾਵਾ ਜੀ,
ਗੁਰਜੀਤ ਸਿੰਘ ਬਾਵਾ। ਤੇ ਆਪਣਾ ਇਹਦਾ ਕਲੀਨਿਕ ਦਾ ਕੀ ਨਾਮ ਆ ਜੀ?
ਬਾਵਾ ਇਲੈਕਟ੍ਰੋ ਹੋਮਿਓਪੈਥੀ ਕਲੀਨਿਕ।
ਠੀਕ ਆ ਜੀ। ਤੇ ਆਪਣੇ ਕੋਲ ਹੁਣ ਬਹੁਤ ਸਾਰੇ ਮਤਲਬ ਲੋਕ ਆਉਂਦੇ ਆਗੇ ਵੀ ਬਹੁਤ ਸਾਰੀਆਂ ਬਿਮਾਰੀਆਂ ਹੋ ਗਈਆਂ, ਜਿਵੇਂ ਅਲਰਜੀ, ਸਾਹ, ਦਮਾ, ਸ਼ੂਗਰ ਦੀਆਂ ਹਨਾ, ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ।
ਹਾਂਜੀ
ਤੇ ਆਪਾਂ ਹੁਣ ਉਹਦੇ ਵਿੱਚ ਕੀ ਕੀ ਹੱਲ ਕਰ ਸਕਦੇ ਹਾਂ? ਮੰਨ ਲਓ ਵੀ ਕਈ ਵਾਰ ਹੁੰਦਾ ਕਿ ਕਿਸੇ ਦਾ ਬਵਾਸੀਰ ਦਾ ਪ੍ਰੋਬਲਮ ਹੁੰਦੀ ਹੈ, ਜਾਂ ਉਹਦੇ 'ਚ ਵੀ ਆਪਰੇਸ਼ਨ ਦੱਸ ਦਿੰਦੇ ਹੈਗੇ, ਆਪਰੇਸ਼ਨ ਤੋਂ ਬਾਅਦ ਵੀ ਸਹੀ ਨਹੀਂ ਹੁੰਦਾ, ਇਹੋ ਜਿਹੀਆਂ ਚੀਜ਼ਾਂ ਬਹੁਤ ਸਾਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ, ਬਹੁਤ ਸਾਰੇ ਪਰਸਨਸ ਹੈਗੇ ਜਿਨ੍ਹਾਂ ਨੂੰ ਆਪਰੇਸ਼ਨ ਤੋਂ ਬਾਅਦ ਵੀ ਦਿੱਕਤ ਆ ਜਾਂਦੀ ਹੈਗੀ ਹੈਗੀ।
ਹੂੰ ਹੂੰ
ਇਸ ਪੈਥੀ ਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਮੈਡੀਸਨ ਖਾਣ ਨਾਲ ਹੀ ਜਿਹੜਾ ਹੈਗਾ ਆਪਾਂ ਆਪਰੇਸ਼ਨ ਤੋਂ ਬਚ ਸਕਦੇ ਹੈਗੇ ਹੈਗੇ ਔਰ ਬਿਨਾਂ ਆਪਰੇਸ਼ਨ ਤੋਂ ਹੀ ਇਹਦਾ ਬਵਾਸੀਰ ਦਾ ਹੱਲ ਹੋ ਜਾਂਦਾ ਗਾ।
ਤੇ ਇਹ ਆਪਾਂ ਜਿਹੜੀਆਂ ਕਿ ਕਹਿ- ਕਹਿੰਦੇ ਹੁੰਦੇ ਕਿ ਅੰਗਰੇਜ਼ੀ ਦਵਾਈਆਂ ਦੇ ਨਾਲ ਹੱਲ ਕਰਦੇ ਹਾਂ, ਜਾਂ ਤੁਸੀਂ ਮਤਲਬ ਕਿਸ ਤਰੀਕੇ ਦੀਆਂ ਦਵਾਈਆਂ ਨਾਲ ਇਹਦਾ ਇਲਾਜ ਕਰਦੇ ਹੋ?
ਇਹਦਾ ਆਪਾਂ ਇਲੈਕਟ੍ਰੋ ਹੋਮਿਓਪੈਥਿਕ ਦਵਾਈਆਂ ਨਾਲ ਇਲਾਜ ਕਰਦੇ ਹੈਗੇ।
ਠੀਕ ਹੈ।
ਹਾਂਜੀ,
ਤੇ ਕਈ ਵਾਰ ਆਪਾਂ ਨੂੰ ਮਤਲਬ ਦਰਦ ਵਗੈਰਾ ਵੀ ਆਪਾਂ ਨੂੰ ਜਿਹੜੀਆਂ ਦੂਸਰੀਆਂ ਦਵਾਈਆਂ ਨਾਲ ਰੋਕ ਦਿੰਦੇ ਆ, ਇਹ ਕਿੰਨੇ ਕੁ ਟਾਈਮ ਦੇ ਵਿੱਚ ਰਿਜ਼ਲਟ ਮਿਲਦਾ ਕਿ ਬਾਡੀ ਟੂ ਬਾਡੀ ਇਹ ਉਹ ਮਤਲਬ ਹੁੰਦਾ ਗਾ ਵੀ ਕਿਸੇ ਦੀ ਬਾਡੀ ਕਿਸ ਹਿਸਾਬ ਦੀ ਹੁੰਦੀ ਹੈ ਜਾਂ ਕਿਸੇ ਦੀ ਕਿਸ ਹਿਸਾਬ ਦੀ ਹੁੰਦੀ ਹੈ, ਜਾਂ ਫਿਰ ਇਹਦਾ ਕੋਈ ਇੱਕ ਟਾਈਮ ਪੀਰੀਅਡ ਹੁੰਦਾ ਵੀ ਇੰਨੇ ਟਾਈਮ ਦੇ ਵਿੱਚ ਕੋਈ ਵੀ ਬਿਮਾਰੀ ਆ ਉਹ ਤੁਸੀਂ ਸਹੀ ਕਰ ਦਿੰਦੇ ਹੋ?
ਸਟਾਰਟਿੰਗ ਦੇ ਵਿੱਚ ਦੇਖੋ ਜੀ, ਕੁਦਰਤੀ ਗੱਲ ਹੈਗੀ, ਬਹੁਤ ਸਾਰੇ ਪਰਸਨਸ ਕਹਿ ਦਿੰਦੇ ਕਿ ਦੇਸੀ ਦਵਾਈਆਂ 'ਚ ਟਾਈਮ ਲੱਗਦਾ ਹੈਗਾ। ਜੇ ਦੂਸਰੀ ਪਾਸੇ ਆਪਾਂ ਦੇਖੀਏ ਤਾਂ ਆਪਾਂ ਆਪਰੇਸ਼ਨ ਤੋਂ ਵੀ ਬਚ ਰਹੇ ਹੈਗੇ।
ਹੂੰ
ਜੇ ਆਪਾਂ ਨੂੰ ਦੋ ਮਹੀ ਤਿੰਨ ਮਹੀਨੇ ਦਾ ਕੋਰਸ ਕਰਨਾ ਪੈਂਦਾ ਹੈਗਾ, ਤਾਂ ਦੂਸਰੀ ਸਾਈਡ ਆਪਾਂ ਆਪਰੇਸ਼ਨ ਤੋਂ ਬਚ ਜਾਂਦੇ ਹੈਗੇ ਹਾਂ।
ਹੂੰ ਠੀਕ ਹੈ।
ਇੱਥੇ ਦੋ ਤਿੰਨ ਮਹੀਨੇ ਜਿਹੜਾ ਹੈਗਾ ਆਪਾਂ ਕੋਰਸ ਕਰਕੇ ਪ੍ਰੋਪਰ ਆਪਾਂ ਜਿਹੜਾ ਹੈਗਾ ਗਾ ਇਲਾਜ ਕਰਵਾ ਰਹੇ ਹਾਂ।
ਹੂੰ ਤੇ ਇੱਕ ਤੁਹਾਡੇ ਮੈਂ ਇਹ ਪੜ੍ਹਿਆ ਸੀ ਵੀ ਬਿਨਾਂ ਆਪਰੇਸ਼ਨ ਤੋਂ ਗੰਢਾਂ ਜਾਂ ਫਿਰ ਰਸੌਲੀਆਂ ਜਾਂ ਫਿਰ ਉਹਨਾਂ ਦਾ ਵੀ ਤੁਸੀਂ ਮਤਲਬ ਇਲਾਜ ਕਰਦੇ ਹੋਗੇ, ਉਹਦਾ ਕੀ ਪ੍ਰੋਸੈਸ ਹੁੰਦਾ ਗਾ ਆਪਣਾ?
ਹਾਂਜੀ, ਹਾਂਜੀ, ਉਹਦੇ ਵਿੱਚ ਵੀ ਆਪਾਂ ਇਲੈਕਟ੍ਰੋਹੋਮਪੈਥਿਕ ਮੈਡੀਸਨ ਨਾਲ ਮੈਡੀਸਨ ਖਾਣ ਲਈ ਹੀ ਦਿੰਦੇ ਹੈਗੇ।
ਠੀਕ ਹੈ।
ਉਹਦਾ ਜਿਹੜਾ ਕੋਰਸ ਹੁੰਦਾ ਹੈਗਾ, ਲਗਭਗ ਤਿੰਨ ਮਹੀਨੇ ਕੋਰਸ ਕਰਨਾ ਪੈਂਦਾ ਹੈਗਾ, ਅਤੇ ਉਸ ਦੇ ਵਿੱਚ ਜਿਹੜਾ ਹੈਗਾ ਮੈਡੀਸਨ ਖਾਣ ਨਾਲ ਪ੍ਰੋਪਰ ਜਿਹੜੀਆਂ ਗੰਢਾਂ ਜਾਂ ਇਹ ਰਸੌਲੀਆਂ ਖਤਮ ਹੋ ਜਾਂਦੀਆਂ।
ਹੂੰ। ਕਿੰਨੇ ਕੁ ਸਮੇਂ ਦੇ ਵਿੱਚ ਆਪਾਂ ਨੂੰ ਮੰਨ ਲਓ ਵੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਕਹਿਣ ਦਾ?
ਰਿਜ਼ਲਟ ਇਹਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਤਕਰੀਬਨ ਪੰਦਰਾਂ ਕੁ ਦਿਨ ਦੇ ਦਰਮਿਆਨ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਹੈਗਾ।
ਠੀਕ ਹੈ।
ਹਾਂਜੀ।
ਕਈ ਵਾਰ ਆਪਾਂ ਨੂੰ ਨਾ ਵੈਸੇ ਹੀ ਮਤਲਬ ਜਾਂ ਤਾਂ ਕਈ ਵਾਰ ਡਾਕਟਰਾਂ ਦਾ ਆਪਾਂ ਕਹਿ ਨਹੀਂ ਸਕਦੇ ਵੀ ਜਾਣ ਬੁੱਝ ਕੇ ਕਹਿ ਦਿੰਦੇ ਕਿ ਆਪਰੇਸ਼ਨ ਹੀ ਕਰਾਉਣਾ ਪਊ, ਹੋ ਸਕਦਾ ਕਿ ਉਹ ਉਹਨਾਂ ਨੇ ਆਪਰੇਸ਼ਨ ਕਰਨਾ ਹੋਵੇ ਜਾਂ ਉਹਨਾਂ ਤੋਂ ਕੋਈ ਟਰੀਟਮੈਂਟ ਨਾ ਹੁੰਦਾ ਹੋਵੇ, ਇਹ ਚੀਜ਼ ਦਾ ਹੱਲ ਕਰ ਦਿੰਦੇ ਹੋ ਆਪਾਂ ਹਨਾ ਵੀ ਮਤਲਬ ਕੋਈ ਆਪਰੇਸ਼ਨ ਤੋਂ ਵੀ ਮੋੜਾ ਪੈ ਜਾਂਦਾ ਹਨਾ ਇਹ ਚੀਜ਼ ਦਾ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ, ਜਿਹੜਾ ਹੈਗਾ ਆਪਰੇਸ਼ਨ ਤੋਂ ਬਚਿਆ ਜਾ ਸਕਦਾ ਹੈਗਾ।
ਠੀਕ ਹੈ।
ਹਾਂਜੀ।
ਤੇ ਇੱਕ ਪ੍ਰੋਬਲਮ ਹੋਰ ਬਹੁਤ ਸਾਰੀ ਕਾਮਨ ਹੋਈ ਪਈ ਆ ਵੀ ਕਈਆਂ ਨੂੰ ਅਲਰਜੀ ਬਹੁਤ ਜ਼ਿਆਦਾ ਆ, ਸਾਹ ਦਮਾ ਹੋ ਜਾਂਦਾ, ਅਲਰਜੀ ਆ ਹਨਾ, ਕਿਸੇ ਨੂੰ ਆਟੇ ਤੋਂ ਅਲਰਜੀ ਹੋ ਰਹੀ ਹੈ, ਕਿਸੇ ਨੂੰ ਧੂੜ ਮਿੱਟੀ ਤੋਂ, ਉਹਦਾ ਵੀ ਆਪਾਂ ਮਤਲਬ ਕਰ ਦਿੰਦੇ ਹਾਂ ਜੀ।
ਹਾਂਜੀ। ਹਾਂਜੀ। ਹਾਂਜੀ, ਕਿਸੇ ਵੀ ਪ੍ਰਕਾਰ ਦੀ ਅਲਰਜੀ ਆ, ਉਸਦਾ ਜਿਹੜਾ ਹੈਗਾ ਮੈਡੀਸਨ ਖਾਣ ਨਾਲ ਹੀ ਹੱਲ ਹੋ ਜਾਂਦਾ ਜੀ।
ਹੂੰ। ਠੀਕ ਹੈ।
ਹਾਂਜੀ।
ਤੇ ਆ ਮਤਲਬ ਹੁਣ ਕਈਆਂ ਤੋਂ ਆਟੇ ਵਾਲੀ ਰੋਟੀ ਨਹੀਂ ਖਾਧੀ ਜਾਂਦੀ, ਉਹ ਫਿਰ ਖਾਣ ਲੱਗ ਜੂਗਾ ਮਤਲਬ?
ਹਾਂਜੀ, ਬਿਲਕੁਲ ਜੀ, ਆਟੇ ਵਾਲੀ ਜਿਹਨਾਂ ਤੋਂ ਰੋਟੀ ਨਹੀਂ ਖਾ ਖਾ ਸਕਦੇ ਹੈਗੇ, ਕਣਕ ਤੋਂ ਅਲਰਜੀ ਹੈਗੀ, ਵੀਟ ਅਲਰਜੀ, ਉਹਦਾ ਮੈਡੀਸਨ ਖਾਣ ਨਾਲ ਉਹਦਾ ਪ੍ਰੋਪਰ ਹੱਲ ਹੋ ਜਾਂਦਾ ਗਾ।
ਹੂੰ। ਹੂੰ। ਠੀਕ ਹੈ। ਤੇ ਮੁੜ ਕੇ ਕੋਈ ਅ- ਅਗਾਂਹ ਜਾ ਕੇ ਕਈ ਵਾਰ ਇਹ ਹੁੰਦਾ ਨਾ ਵੀ ਜਿੰਨਾ ਟਾਈਮ ਤਾਂ ਆਪਾਂ ਦਵਾਈ ਵਗੈਰਾ ਖਾਈ ਜਾਂਦੇ ਹਾਂ ਉਹਨਾਂ ਟਾਈਮ ਤਾਂ ਆਪਾਂ ਨੂੰ ਫਰਕ ਜਿਹਾ ਰਹਿੰਦਾ ਗਾ, ਪਰ ਬਾਅਦ ਦੇ ਵਿੱਚ ਜਦੋਂ ਆਪਾਂ ਮਤਲਬ ਦਵਾਈ ਛੱਡ ਦਿੰਦੇ ਹਾਂ, ਜਿਵੇਂ ਅੰਗਰੇਜ਼ੀ ਦਵਾਈ ਦਾ ਕੀ ਹੁੰਦਾ ਕਿ ਆਪਾਂ ਨੂੰ ਦਰਦ ਵਗੈਰਾ ਜਾਂ ਫਿਰ ਆਪਾਂ ਨੂੰ ਧੱਫੜਾਂ ਵਗੈਰਾ ਤੋਂ ਦੇ ਦਿੰਦੇ ਆ ਹਨਾ, ਵੀ ਉਹਨਾਂ ਟਾਈਮ ਸਹੀ ਜਿਹੇ ਰਹਿੰਦੇ ਆ ਤੇ ਇਹ ਤੋਂ ਬਾਅਦ ਫੇਰ ਆਪਾਂ ਨੂੰ ਦਿੱਕਤ ਪਰੇਸ਼ਾਨੀ ਆ ਜਾਂਦੀ।
ਹਾਂਜੀ। ਹਾਂਜੀ। ਨਹੀਂ ਜੀ। ਹਾਂਜੀ। ਹਾਂਜੀ।
ਕੋਈ ਇਹੋ ਜਿਹਾ ਕੇਸ ਆਇਆ ਵੀ ਆਪਣੇ ਕੋਲ ਫੇਰ ਇਹੋ ਜਿਹੀ ਕੋਈ ਦਿੱਕਤ ਆ ਗਈ ਹੋਵੇ?
ਨਹੀਂ, ਇਸ ਤਰ੍ਹਾਂ ਦੇ ਬਹੁਤ ਰੇਅਰ ਕੇਸ ਹੁੰਦੇ ਹੈਗੇ ਜਿਨ੍ਹਾਂ ਨੂੰ ਕੋਈ ਦਿੱਕਤ ਰਹਿੰਦੀ ਹੈਗੀ ਹੈਗੀ ਬਾਅਦ ਦੇ ਵਿੱਚ।
ਹੂੰ।
ਜ਼ਿਆਦਾਤਰ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਹੱਲ ਹੋ ਜਾਂਦਾ ਹੈਗਾ।
ਮਤਲਬ ਕਹਿਣ ਦਾ ਭਾਵ ਆਪਾਂ ਲਾ ਲਈਏ ਵੀ ਸੌ ਦੇ ਵਿੱਚੋਂ ਦੋ ਤਿੰਨ ਕੁ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਦੁਬਾਰਾ ਹੋਊਗੀ ਹੋਵੇ ਹੋਊਗੀ ਹੋਵੇ ਹਨਾ, ਉਹ ਹੋ ਸਕਦਾ ਵੀ ਉਹਨਾਂ ਨੇ ਕੋਈ ਆਪਣਾ ਜਾਂ ਪਰਹੇਜ਼ ਵਗੈਰਾ ਵੀ ਨਾ ਰੱਖਿਆ ਹੋਵੇ, ਇਹ ਚੱਕਰ ਵੀ ਹੋ ਜਾਂਦਾ ਗਾ।
ਹਾਂਜੀ। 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 ਹਾਂਜੀ।
ਤੇ ਹੁਣ ਕਈਆਂ ਦੇ ਵਿੱਚ ਛਾਤੀ ਦੇ ਵਿੱਚ ਗੰਢਾਂ ਵਗੈਰਾ ਹੁੰਦੀਆਂ ਨੇ ਤੇ ਉਹਨਾਂ ਦਾ ਵੀ ਮਤਲਬ ਕੋਈ ਆਪਰੇਸ਼ਨ ਜਾਂ ਫਿਰ ਕਈ ਵਾਰੀ ਹੋਰ ਅ, ਜਿਹੜਾ ਕਿ ਟਰੀਟਮੈਂਟ ਦੱਸ ਦਿੰਦੇ ਆ, ਉਹਦਾ ਵੀ ਆਪਾਂ ਸਹੀ ਉਹ ਟਰੀਟਮੈਂਟ ਕਰ ਦਿੰਦੇ ਹਾਂ।
ਹਾਂਜੀ, ਬਿਲਕੁਲ ਜੀ, ਉਹਦੇ ਵਾਸਤੇ ਜਿਹੜਾ ਹੈਗਾ ਕਿ ਮੈਡੀਸਨ ਖਾਣ ਲਈ ਦਿੰਦੇ ਹੈਗੇ ਹੈਗੇ।
ਹੂੰ।
ਗੰਢਾਂ ਚਾਹੇ ਬੋਡੀ ਦੇ ਵਿੱਚ ਕਿਸੇ ਵੀ ਹਿੱਸੇ ਦੇ ਵਿੱਚ ਹੋਣ, ਉਹ ਮੈਡੀਸਨ ਖਾਣ ਨਾਲ ਹੀ ਜਿਹੜਾ ਹੈਗਾ ਖੁਰਨੀ ਸ਼ੁਰੂ ਹੋ ਜਾਂਦੀ ਹੈ।
ਹੂੰ। ਤੇ ਇੱਕ ਪੱਥਰੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈਗੀ, ਇਹ ਇੱਕ ਮੈਨੂੰ ਇਹ ਦੱਸੋ ਵੀ ਇਹ ਹੁੰਦੀ ਕਾਹਦੇ ਤੋਂ ਆ ਗਈ, ਕੀ ਕਾਰਨ ਹੋ ਜਾਂਦਾ ਤੇ ਇਹਦਾ ਆਪਾਂ ਕਿਵੇਂ ਇਲਾਜ ਕਰ ਦਿੰਦੇ ਹਾਂ ਤੇ ਕਿੰਨੇ ਸਮੇਂ ਦੇ ਵਿੱਚ ਹੋ ਜਾਂਦਾ?
ਹਾਂਜੀ। ਜਿਹੜਾ ਪੱਥਰੀ ਦਾ ਰਿਜ਼ਲਟ ਹੈਗਾ ਜੀ, ਇਹਦਾ ਦਰਦ ਆ ਜਿਹੜਾ ਉਹ ਸਟਾਰਟਿੰਗ ਦੇ ਵਿੱਚ ਹੀ ਰੁਕਣਾ ਸ਼ੁਰੂ ਹੋ ਜਾਂਦਾ ਹੈਗਾ।
ਹੂੰ। ਠੀਕ ਹੈ।
ਔਰ ਜਿਹੜੇ ਬਣਨ ਦਾ ਕਾਰਨ ਹੁੰਦਾ ਹੈਗਾ ਪੱਥਰੀ ਦਾ, ਇਹਦੇ ਵਿੱਚ ਕਈ ਫੂਡ ਇਸ ਤਰ੍ਹਾਂ ਦੇ ਹੁੰਦੇ ਹੈਗੇ ਜਿਹੜੇ ਆਪਾਂ ਨੂੰ ਅਲਰਜੀਕ ਕਹਿ ਸਕਦੇ ਹੁੰਦੇ ਹੈਗੇ।
ਹੂੰ। ਠੀਕ ਹੈ।
ਉਹ ਫੂਡ ਆਪਾਂ ਜਦੋਂ ਲੈਂਦੇ ਹੈਗੇ ਹੈਗੇ, ਉਹਨਾਂ ਤੋਂ ਆਪਾਂ ਨੂੰ ਬਣਨੀ ਸ਼ੁਰੂ ਹੋ ਜਾਂਦੀ ਹੈਗੀ।
ਠੀਕ।
ਹਾਂਜੀ, ਜਿਨ੍ਹਾਂ ਨੂੰ ਵਾਰ-ਵਾਰ ਉਹ ਬਣਦੀ ਹੈਗੀ ਹੈਗੀ, ਉਹ ਪੱਥਰੀ ਦਾ ਟੈਸਟ ਕਰਵਾ ਸਕਦੇ, ਉਹਦੇ ਤੋਂ ਪਰਹੇਜ਼ ਕਰ ਸਕਦੇ ਆ।
ਠੀਕ ਹੈ। ਮਤਲਬ ਆਪਾਂ ਹੁਣ ਪ੍ਰੋਪਰ ਦਵਾਈ ਵਗੈਰਾ ਦੇ ਕੇ ਉਹਨਾਂ ਨੂੰ ਮਤਲਬ ਪ੍ਰੋਪਰ ਗਾਈਡ ਵੀ ਕਰਦੇ ਹਾਂ ਵੀ ਆਪਾਂ ਆਹ ਚੀਜ਼ ਗਲਤੀ ਨਹੀਂ ਕਰਨੀ ਜਾਂ ਆਹ ਚੀਜ਼ਾਂ ਖਾਣੀਆਂ ਨੇ, ਉਹ ਸਾਰਾ ਪ੍ਰੋਪਰ ਫੇਰ ਹੀ ਹੈ ਨਾ।
ਹਾਂਜੀ। ਹਾਂਜੀ, ਬਿਲਕੁਲ ਜੀ।
ਕਈ ਵਾਰ ਹੁਣ ਆਪਾਂ ਕੀ ਆ, ਆਪਾਂ ਪਰਹੇਜ਼ ਨਾ ਰੱਖੀਏ, ਆਪਾਂ ਦਵਾਈ ਲਈ ਜਾਈਏ ਵੀ ਉਹ ਆਪਣਾ ਫਿਰ ਵੀ ਉਹ ਚੀਜ਼ ਦਾ ਸਹੀ ਜਿਹੜਾ ਨਹੀਂ ਆਉਂਦਾ।
ਹਾਂਜੀ।
ਕਈਆਂ ਨੂੰ ਹੁਣ ਯੂਰਿਕ ਐਸਿਡ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਪਈ ਆ, ਗੋਡੇ ਦਰਦ ਹੋਣ ਲੱਗ ਜਾਂਦੇ, ਜਦੋਂ ਦਰਦ ਹੋਣ ਲੱਗ ਜਾਂਦਾ ਜੋੜਾਂ ਦੇ ਵਿੱਚ, ਤੇ ਉਹਦਾ ਆਪਾਂ ਫਿਰ ਕੀ ਉਹ ਟਰੀਟਮੈਂਟ ਹੈ?
ਹਾਂਜੀ। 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 ਹਾਂਜੀ, ਯੂਰਿਕ ਐਸਿਡ ਦਾ ਸਭ ਤੋਂ ਵੱਡਾ ਕਾਰਨ ਤਾਂ ਦੇਖੋ ਜਿਹੜਾ ਹੈਗਾ ਗਾ ਆਪਣੇ ਜਿਹੜਾ ਇਸ ਟਾਈਮ ਫੂਡ ਆ ਜਿਹੜਾ ਬਿਲਕੁਲ ਸਹੀ ਨਹੀਂ ਲੈ ਰਹੇ ਆਪਾਂ।
ਹੂੰ। ਹੂੰ ਬਾਕੀ ਫਾਸਟ ਫੂਡ ਜੀ ਜ਼ਿਆਦਾ ਹੋ ਰਿਹਾ।
ਕੋਈ ਵੀ ਪਰਸਨ ਹੈਗਾ ਗਾ, ਬਹੁਤ ਪਰਸਨ ਆ ਜਿਹੜੇ ਪ੍ਰੋਪਰ ਨਹੀਂ ਲੈ ਰਹੇ ਫੂਡ।
ਹੂੰ
ਜ਼ਿਆਦਾਤਰ ਜਿਹੜਾ ਹੈਗਾ ਫਾਸਟ ਫੂਡ ਹੋ ਰਿਹਾ ਹੈਗਾ ਗਾ ਜਾਂ ਤਾਂ ਜਾਂ ਮਤਲਬ ਬਾਹਰਲਾ ਖਾਣਾ ਖਾ ਰਹੇ ਹੈਗੇ ਹੈਗੇ।
ਹੂੰ ਹੂੰ
ਬਹੁਤ ਕਾਰਨ ਜਿਹੜੇ ਹੈਗੇ ਯੂਰਿਕ ਐਸਿਡ ਦੇ ਬਣ ਜਾਂਦੇ ਹੈਗੇ ਹੈਗੇ।
ਹੂੰ
ਹਾਲਾਂਕਿ ਜਿਹੜਾ ਹੈਗਾ ਗਾ ਆਪਾਂ ਇਹ ਵੀ ਕਹਿ ਸਕਦੇ ਹਾਂ, ਬੇਹਾ ਭੋਜਨ ਬਹੁਤ ਪਰਸਨ ਲੈਂਦੇ ਹੈਗੇ ਹੈਗੇ।
ਅੱਛਾ, ਕਈ ਵਾਰੀ ਆਪਾਂ ਵੈਸੇ ਹੀ ਖਾ ਲੈਂਦੇ ਹਾਂ ਨਾ, ਆਪਣੇ ਘਰੇ ਵੀ ਪਿਆ ਹੁੰਦਾ ਗਾ, ਆਪਾਂ ਕਹਿੰਦੇ ਹਾਂ ਵੀ ਚਲੋ ਹੁਣ ਆਪਾਂ ਕੀ ਮਿਹਨਤ ਕਰਨੀ, ਆਪਾਂ ਇਹੀ ਚੀਜ਼ ਖਾ ਲਓ।
ਹਾਂਜੀ ਹਾਂਜੀ ਹਾਂਜੀ, ਰਾਤ ਦਾ ਬਣਿਆ ਹੋਇਆ ਖਾਣਾ ਆਪਾਂ ਸੁਬਾਹ ਵਰਤ ਲੈਂਦੇ ਹੈਗੇ ਹੈਗੇ, ਉਹ ਬਹੁਤ ਗਲਤ ਆ।
ਹੂੰ ਅੱਛਾ, ਉਹ ਮੇਨ ਕਾਰਨ ਕਹਿ ਸਕਦੇ ਹਾਂ ਆਪਾਂ ਯੂਰਿਕ ਐਸਿਡ ਦਾ।
ਹਾਂਜੀ, ਇਹ ਜਿਹੜਾ ਆਪਾਂ ਮੇਨ ਕਾਰਨ ਕਹਿ ਸਕਦੇ ਹਾਂ।
ਠੀਕ ਹੈ। ਤੇ ਇਹਨਾਂ ਦਿੱਕਤਾਂ ਤੇ ਹੋਰ ਕਿਹੜੀਆਂ-ਕਿਹੜੀਆਂ ਆਪਾਂ ਮਤਲਬ ਬਿਮਾਰੀਆਂ ਦਾ ਇੱਥੇ ਇਲਾਜ ਕਰਦੇ ਆਂਗੇ, ਉਹ ਉਹਨਾਂ ਬਾਰੇ ਵੀ ਦੱਸੋ ਆਪਣੇ ਸਾਰੇ ਦਰਸ਼ਕਾਂ ਨੂੰ।
ਹਾਂਜੀ ਹਾਂਜੀ, ਦੇਖੋ, ਕਾਮਨ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਰਹਿੰਦੀਆਂ ਹੈਗੀਆਂ ਸ਼ੂਗਰ, ਬੀ ਪੀ ਔਰ ਡੇਂਗੂ ਵਗੈਰਾ ਦੀ ਦਿੱਕਤ, ਸੈੱਲ ਵਗੈਰਾ ਘਟਣੇ, ਵਾਲਾਂ ਦਾ ਉਮਰ ਤੋਂ ਪਹਿਲਾਂ ਸਫੈਦ ਹੋਣਾ, ਬੱਚਿਆਂ ਦਾ ਬਿਸਤਰ ਵਿੱਚ ਪਿਸ਼ਾਬ ਨਿਕਲਣਾ, ਗਦੂਦਾਂ ਦੀ ਦਿੱਕਤ ਹੋ ਜਾਂਦੀ ਹੈਗੀ ਹੈਗੀ।
ਹੂੰ ਹੂੰ ਠੀਕ ਹੈ। ਹੂੰ
ਬਹੁਤ ਸਾਰੇ ਪਰਸਨ ਨੂੰ ਗਦੂਦਾਂ ਦਾ ਆਪਰੇਸ਼ਨ ਕਰਾਉਣਾ ਪੈਂਦਾ ਹੈਗਾ ਹੈਗਾ।
ਹੂੰ
ਜਾਗਰੂਕ ਨਹੀਂ ਹੈਗੇ ਗੇ ਇਸ ਪੈਥੀ ਦੇ ਵਿੱਚ ਤਾਂ ਗਦੂਦਾਂ ਦਾ ਬਹੁਤ ਵਧੀਆ ਇਲਾਜ ਹੈਗਾ ਹੈਗਾ।
ਠੀਕ ਹੈ ਜੀ।
ਕ੍ਰੀਏਟੀਨਾਈਨ ਦਾ ਜਿਹੜਾ ਹੈਗਾ ਬਹੁਤ ਵਧੀਆ ਟਰੀਟਮੈਂਟ ਹੈਗਾ ਇਹਦੇ ਵਿੱਚ।
ਹਾਂ, ਇਹ ਬਹੁਤ ਜ਼ਿਆਦਾ ਲੋਕਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਗੁਰਦਿਆਂ ਸੰਬੰਧੀ, ਹੈ ਨਾ?
ਹਾਂਜੀ ਹਾਂਜੀ
ਇਹ ਚੀਜ਼ ਦਾ ਜ਼ਿਆਦਾ ਮਤਲਬ ਘੱਟੋ ਘੱਟ ਕਹਿ ਸਕਦੇ ਹਾਂ ਵੀ ਅੱਧੇ ਤੋਂ ਵੱਧ ਲੋਕ ਇਹ ਜਿਹੜੀ ਬਿਮਾਰੀ ਨਾਲ ਜ਼ਿਆਦਾ ਮਤਲਬ ਤਕਲੀਫ ਦੇ ਵਿੱਚ ਨੇ।
ਹਾਂਜੀ ਹਾਂਜੀ, ਜ਼ਿਆਦਾਤਰ ਰੋਗ ਜਿਹੜੇ ਆਪਣੇ ਪੇਟ ਤੋਂ ਹੀ ਸ਼ੁਰੂ ਹੁੰਦੇ ਹੈਗੇ।
ਠੀਕ ਹੈ।
ਹਾਂਜੀ, ਸਭ ਤੋਂ ਵੱਡੀ ਆਪਣੀ ਜਿਹੜੀ ਪ੍ਰੋਬਲਮ ਆ ਰਹੀ ਹੈ, ਉਹ ਡਾਈਟ ਦੇ ਵਿੱਚ ਆ ਰਹੀ ਹੈ।
ਠੀਕ ਹੈ। ਤੇ ਆਪਣੇ ਇੱਕ ਚੀਜ਼ ਹੋਰ ਸਭ ਤੋਂ ਮੇਨ ਪ੍ਰੋਬਲਮ ਆ ਵੀ ਉਹ ਲੋਕ ਨਾ ਦੱਸਣ ਤੋਂ ਸੰਗਦੇ ਹੈਗੇ।
ਹਾਂਜੀ
ਕਈ ਵਾਰ ਕਿਸੇ ਮਰਦ ਜਾਂ ਔਰਤ ਨੂੰ ਗੁਪਤ ਰੋਗਾਂ ਦੀ ਸਮੱਸਿਆ ਹੁੰਦੀ ਆ, ਉਹ ਕਿਸੇ ਸਾਹਮਣੇ ਨਾ ਤਾਂ ਖੁੱਲ੍ਹ ਕੇ ਦੱਸ ਸਕਦੇ ਆ ਤੇ ਨਾ ਹੀ ਕਿਤੇ ਜਾ ਸਕਦੇ ਹੈਗੇ, ਤੇ ਉਹਦਾ ਵੀ ਆਪਣੇ ਕੋਲ ਟਰੀਟਮੈਂਟ ਹੈ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਗੁਪਤ ਰੋਗਾਂ ਦਾ ਬਹੁਤ ਵਧੀਆ ਟਰੀਟਮੈਂਟ ਹੈਗਾ ਹੈਗਾ ਔਰ ਬਹੁਤ ਅਨੇਕਾਂ ਪਰਸਨ ਜਿਹੜੇ ਹੈਗੇ ਹੈਗੇ ਲਾਹਾ ਇਸ ਚੀਜ਼ ਦਾ ਲੈ ਚੁੱਕੇ ਹੈਗੇ ਹੈਗੇ।
ਹੂੰ ਹੂੰ
ਥੋੜ੍ਹੀ ਦੇਰ ਪਹਿਲਾਂ ਵੀ ਆਪਾਂ ਇੱਕ ਇੱਥੇ ਪਰਸਨ ਆਏ ਸੀਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਸੀਗੀ।
ਹੂੰ ਤੇ ਦਰਸ਼ਕਾਂ ਨੂੰ ਆਪਾਂ ਉਸ ਦਾ ਰਿਵਿਊ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ, ਤੇ ਵੀਡੀਓ ਦੇ ਵਿੱਚ ਜ਼ਰੂਰ ਦੇਖ ਸਕਦੇ ਹੋ। ਤੇ ਸਾਰਾ ਇਲਾਜ ਮਤਲਬ ਕਈ ਵਾਰ ਕੋਈ ਦੱਸਣ ਤੋਂ ਸੰਗ ਜਾਂਦਾ ਹੈ ਨਾ ਡਾਕਟਰ ਸਾਹਿਬ, ਮਤਲਬ ਕੋਈ ਦੱਸਦਾ ਨਹੀਂਗਾ ਜਾਂ ਫਿਰ ਕੋਈ ਖੁੱਲ੍ਹ ਕੇ ਗੱਲ ਨਹੀਂ ਕਰਦਾ ਇਸ ਬਾਰੇ।
ਹਾਂਜੀ ਹਾਂਜੀ,
ਤੇ
ਕੋਈ ਵੀ ਪੇਸ਼ੈਂਟ ਹੈਗਾ ਗਾ, ਉਹਨੂੰ ਕੋਈ ਵੀ ਪ੍ਰੋਬਲਮ ਆਪਣੀ ਲੁਕਾਉਣੀ ਨਹੀਂ ਚਾਹੀਦੀ ਗੀ।
ਹੂੰ
ਰੋਗ ਤਾਂ ਰੋਗ ਹੀ ਆ, ਜੇ ਆਪਾਂ ਉਹਨੂੰ ਪ੍ਰੋਪਰ ਦੱਸਾਂਗੇ ਤਾਂ ਹੀ ਉਹਦਾ ਪ੍ਰੋਪਰ ਹੱਲ ਹੋਵੇਗਾ।
ਅੰਦਰੋਂ ਅੰਦਰੀ ਜਦੋਂ ਰੱਖਦੇ ਆ ਉਹ।
ਜੇ ਆਪਾਂ ਇੱਕ ਵੀ ਲੁਕੋ ਰੱਖ ਲਿਆ, ਸਾਡੀ ਪੈਥੀ ਹੈ ਜਿਹੜੀ, ਇਹਨੇ ਜਿਹੜਾ ਰੋਗ ਆ ਉਹਨੂੰ ਪ੍ਰੋਪਰ ਸੈੱਟ ਕਰਨਾ ਹੈਗਾ ਗਾ ਜੜ੍ਹ ਤੋਂ।
ਹੂੰ ਹੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਆ।
ਅਤੇ ਜੇ ਆਪਾਂ ਨੂੰ ਕੋਈ ਗੱਲ ਲੁਕੋ ਦੇ ਵਿੱਚ ਰਹਿ ਗਈ, ਤਾਂ ਉਹ ਗੱਲ ਜੇ ਲੁਕੋ ਦੇ ਵਿੱਚ ਰਹਿ ਗਈ ਤਾਂ ਉਹਦਾ ਜਿਹੜਾ ਹੈਗਾ ਕਿਤੇ ਨਾ ਕਿਤੇ ਆਪਾਂ ਨੂੰ ਰਿਜ਼ਲਟ ਦਾ ਅਸਰ ਪਵੇਗਾ ਹੀ ਪਵੇਗਾ।
ਹੂੰ ਹੂੰ ਮਤਲਬ ਜੋ ਦੱਸੋਗੇ ਫਿਰ ਉਸ ਹਿਸਾਬ ਨਾਲ ਹੀ ਟਰੀਟਮੈਂਟ ਅੱਗੇ ਹੋਣਾ, ਹੈ ਨਾ?
ਪ੍ਰੋਪਰ ਗੱਲ ਦੱਸਣੀ ਚਾਹੀਦੀ ਹੈਗੀ।
ਮੰਨ ਲਾ ਕੋਈ ਕੁਝ ਕੁ ਗੱਲਾਂ ਆਪਾਂ ਜਿਹੜੀਆਂ ਲੁਕੋ ਰੱਖ ਲਈਆਂ, ਦੱਸੀਆਂ ਨਹੀਂ, ਤਾਂ ਫਿਰ ਉਹ ਕੋਈ ਫਾਇਦਾ ਵੀ ਨਹੀਂ ਹੋਣਾ ਦਵਾਈ ਲਈ ਦਾ ਆਪਾਂ ਨੂੰ।
ਹਾਂਜੀ, ਬਿਲਕੁਲ ਜੀ।
ਜੇਕਰ ਆਪਾਂ ਮਤਲਬ ਉਹ ਹੂੰ
ਉਹਦਾ ਕਿਤੇ ਨਾ ਕਿਤੇ ਅਸਰ ਉਸ ਚੀਜ਼ ਦਾ ਜਿਹੜਾ ਹੈਗਾ ਨੈਗੇਟਿਵ ਪ੍ਰਭਾਵ ਰਹਿੰਦਾ ਹੈਗਾ, ਜੇ ਆਪਾਂ ਪ੍ਰੋਪਰ ਗੱਲ ਨਾ ਦੱਸਾਂਗੇ ਤਾਂ।
ਹੂੰ ਠੀਕ ਹੈ। ਤੇ ਇਹ ਆਪਣਾ ਐਡਰੈਸ ਕਿੱਥੇ ਆ ਤੇ ਕਿਹੜੀ ਜਗ੍ਹਾ ਗੀ, ਕੀ ਆਪਣੀ ਲੋਕੇਸ਼ਨ ਹੈ?
ਹਾਂਜੀ ਹਾਂਜੀ, ਇਹ ਆਪਣਾ ਡੀ ਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਰਜਿੰਦਰਾ ਕਾਲਜ ਵਾਲੀ ਗਲੀ ਦੇ ਵਿੱਚ ਦੋ ਸੌ ਮੀਟਰ ਦੂਰੀ 'ਤੇ ਆਪਣਾ ਬਾਵਾ ਇਲੈਕਟ੍ਰੋ ਹੋਮੋਪੈਥੀ ਕਲੀਨਿਕ ਹੈਗਾ, P R T C workshop ਦੇ ਪਿੱਛੇ ਹੈਗਾ।
ਹੂੰ। ਠੀਕ ਹੈ। ਹੂੰ। ਠੀਕ ਹੈ।
ਹਾਂਜੀ
ਤੇ ਆਪਣਾ ਕੋਈ ਕਈ ਵਾਰ ਵੀਰ ਭਰਾ ਨੇ ਵੈਸੇ ਜਾਣਕਾਰੀ ਲੈਣੀ ਹੁੰਦੀ ਹੈ ਜਾਂ ਐਡਰੈਸ ਵਗੈਰਾ ਜਾਂ ਫਿਰ ਕੋਈ ਜੋ ਵੀ ਪ੍ਰੋਬਲਮ ਹੁੰਦੀ ਹੈ ਉਹਦੇ ਬਾਰੇ ਡਿਸਕਸ ਕਰਨਾ, ਉਹਦੇ ਬਾਰੇ ਕੋਈ ਆਪਣਾ ਕੋਈ ਨੰਬਰ?
ਹਾਂਜੀ, ਉਹਦੇ ਵਿੱਚ ਜਿਹੜਾ ਹੈਗਾ ਤੁਸੀਂ ਚੁਰਾਨਵੇਂ ਛੇ ਚੁਤਾਲੀ ਚੌਦਾਂ ਇੱਕ ਤਰੇਹਠ ਇਸ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ ਹੋ।
ਠੀਕ ਹੈ।
ਬਾਕੀ ਇੱਕ ਜਿਹੜਾ ਹੈਗਾ ਮੇਜਰ ਰੋਗ ਹੋਰ ਹੈਗੇ ਕਿ ਜਿਵੇਂ ਮੰਨ ਕੇ ਚੱਲੋ ਅ- ਅਧਰੰਗ ਤੇ ਟੀਕਾ ਪੱਕੇ ਦੇ ਇਲਾਜ ਆ ਜਿਹੜੇ, ਇਹਦੇ ਜਿਹੜਾ ਹੈਗਾ ਪ੍ਰੋਪਰ ਨਹੀਂ ਹੁੰਦੇ ਗੇ।
ਹੂੰ। ਠੀਕ ਹੈ।
ਤੇ ਇਹਦੇ ਵਿੱਚ ਜਿਹੜਾ ਹੈਗਾ ਗਾ ਅਧਰੰਗ ਦਾ ਤੇ ਅ, ਟੀਕਾ ਪੱਕੇ ਦਾ ਇਲਾਜ ਵੀ ਬਹੁਤ ਵਧੀਆ, ਮੈਡੀਸਨ ਖਾਣ ਨਾਲ ਜਿਹੜਾ ਹੈਗਾ ਗਾ ਬਹੁਤ ਵਧੀਆ ਰਾਹਤ ਮਿਲਦੀ ਹੈ।
ਠੀਕ ਹੈ।
ਹਾਂਜੀ।
ਤੇ ਮਿੱਤਰੋ, ਜੇਕਰ ਤੁਸੀਂ ਆਉਣਾ ਗਾ, ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਆ ਇਹਨਾਂ ਦੱਸਿਆਂ ਦੇ ਵਿੱਚੋਂ, ਹਨਾ, ਤੇ ਬਾਕੀ ਆਪਾਂ ਨੰਬਰ ਐਡਰੈਸ ਜਿਹੜਾ ਕਿ ਆਪਾਂ ਵੀਡੀਓ ਦੇ ਵਿੱਚ ਚਲਾ ਰਹੇ ਹਾਂਗੇ, ਤੁਸੀਂ ਇੱਥੇ ਆ ਕੇ ਟਰੀਟਮੈਂਟ ਵੀ ਕਰਵਾ ਸਕਦੇ ਹੋ। ਟਰਸਟਡ ਆ ਬਿਲਕੁਲ, ਆਪਾਂ ਕਸਟਮਰਾਂ ਦੇ ਰਿਵਿਊ ਵੀ ਵਿੱਚ ਲਾਏ ਹੋਏ ਆਗੇ, ਤੁਸੀਂ ਉਹ ਵੀ ਵੇਖ ਸਕਦੇ ਹੋਗੇ। ਤੇ ਬਾਕੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਆ, ਦਿੱਕਤ ਆ, ਤਾਂ ਨੰਬਰ ਵੀ ਵਿੱਚ ਦਿੱਤਾ ਹੋਇਆਗਾ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋਗੇ। ਤੇ ਬਾਕੀ ਪ੍ਰੋਪਰ ਐਡਰੈਸ ਆਪਾਂ ਵੀਡੀਓ ਦੇ ਵਿੱਚ ਚੱਲਦਾ ਕੀਤਾ ਹੋਇਆ, ਤੁਸੀਂ ਉੱਥੋਂ ਆ ਕੇ ਵਿਜ਼ਿਟ ਕਰਕੇ ਤੁਸੀਂ ਵੇਖ ਸਕਦੇ ਹੋਗੇ। ਤਾਂ ਇਹ ਬਠਿੰਡੇ ਜ਼ਿਲ੍ਹੇ ਦੀ ਜਿਹੜੀ ਵੀਡੀਓ ਹੈਗੀ ਹੈ ਬਠਿੰਡੇ ਦੀ, ਤੇ ਬਾਬਾ ਇਲੈਕਟ੍ਰੋ ਹੋਮਿਓਪੈਥਿਕ, ਤੁਸੀਂ ਇੱਥੇ ਆ ਕੇ ਆਪਣਾ ਕੋਈ ਵੀ ਕਿਸੇ ਵੀ ਕਿਸਮ ਦਾ ਟਰੀਟਮੈਂਟ ਆ ਜਿਹੜਾ ਉਹ ਕਰਵਾ ਸਕਦੇ। ਤੇ ਆਪਾਂ ਕਸਟਮਰ ਦਾ ਰਿਵਿਊ ਵੀ ਲੈ ਕੇ ਦਿੰਨੇ ਆਗੇ ਵੀ ਕਿੰਨੇ ਟਾਈਮ ਤੋਂ ਦਵਾਈ ਲਈ ਸੀ ਜਾਂ ਫਰਕ ਹੈ ਜਾਂ ਫਿਰ ਨਹੀਂ ਹੈਗਾ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਵਿੱਕੀ ਹੈ ਜੀ।
ਤੇ ਕਿਸ ਚੀਜ਼ ਦੀ ਆਪਾਂ ਇੱਥੋਂ ਦਵਾਈ ਲੈਂਦੇ ਸੀਗੇ?
ਮੈਨੂੰ ਜੀ ਸੈਕਸ ਪ੍ਰੋਬਲਮ ਦੀ ਦਿੱਕਤ ਸੀ ਜੀ।
ਠੀਕ ਆ ਜੀ। ਤੇ ਪਹਿਲਾਂ ਵੀ ਕਦੋਂ ਦਵਾਈ ਲੈਤੀ ਸੀਗੀ ਆਪਾਂ?
ਨਹੀਂ, ਪਹਿਲਾਂ ਔਡਰ ਤੋਂ ਮੰਗਵਾਈ ਸੀ ਮੈਂ, ਉਹਦੇ ਨਾਲ ਕੋਈ ਫਾਇਦਾ ਨਹੀਂ ਹੋਇਆ ਮੈਨੂੰ।
ਠੀਕ ਆ, ਫਾਇਦਾ ਨਹੀਂ ਹੋਇਆ, ਫਿਰ ਇੱਥੇ ਤੁਸੀਂ ਆਏ ਹਨਾ?
ਹਾਂਜੀ, ਇੱਥੇ ਮੈਂ ਇਹਦਾ ਚੈਨਲ ਦੇਖਿਆ ਸੀ ਨਾ ਇਹ ਫੇਸਬੁੱਕ 'ਤੇ, ਫਿਰ ਇਹਨਾਂ ਦਾ ਨੰਬਰ ਕੱਢਿਆ ਮੈਂ, ਫਿਰ ਮੈਂ ਆਇਆ।
ਹੂੰ। ਠੀਕ ਆ। ਹੂੰ।
ਇਹਨਾਂ ਨੇ ਮੈਨੂੰ ਪੰਜ ਦਿਨਾਂ ਦੀ ਇੱਕ ਦਵਾਈ ਦਿੱਤੀ ਸੀ, ਉਹਦਾ ਵਧੀਆ ਰਿਜ਼ਲਟ ਸੀ।
ਤੇ ਇਸ ਤੋਂ ਬਾਅਦ ਫੇਰ ਹੁਣ
ਇਹ ਤੋਂ ਬਾਅਦ ਮੈਂ ਆਇਆ ਤਾਂ ਮੈਨੂੰ ਸਵਾ ਮਹੀਨਾ ਡੇਢ ਮਹੀਨਾ ਹੋ ਗਿਆ ਦਵਾਈ ਖਾਂਦੇ ਨੂੰ, ਵਧੀਆ ਰਿਜ਼ਲਟ ਹੈ ਜੀ।
ਵਧੀਆ ਰਿਜ਼ਲਟ ਆ, ਕੋਈ ਦਿੱਕਤ ਪ੍ਰੋ- ਮਤਲਬ ਪਰੇਸ਼ਾਨੀ ਨਹੀਂ ਹੈਗੀ।
ਹਾਂਜੀ, ਕੋਈ ਕੋਈ ਪਰੇਸ਼ਾਨੀ ਨਹੀਂ ਜੀ।
ਠੀਕ ਆ। ਤੇ ਕੀ ਕਹਿਣਾ ਚਾਹੋਗੇ, ਮਤਲਬ ਤੁਹਾਨੂੰ ਕਿਵੇਂ ਲੱਗਿਆ ਇਹ, ਮਤਲਬ ਜੋ ਵੀ ਤੁਹਾਡਾ ਟਰੀਟਮੈਂਟ ਹੋਇਆ ਤੁਹਾਨੂੰ ਕਿਵੇਂ ਲੱਗਦਾ ਵੀ ਵਧੀਆ ਸੀ, ਕਿਵੇਂ ਸੀ, ਕਿੰਨੇ ਕੁ ਟਾਈਮ 'ਚ ਰਿਜ਼ਲਟ ਮਿਲ ਗਿਆ, ਮਤਲਬ ਖੁਸ਼ ਹੋ ਇਸ ਚੀਜ਼ ਤੋਂ ਤੁਸੀਂ?
ਬਹੁਤ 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 ਵਧੀਆ ਰਿਜ਼ਲਟ ਹੈ ਜੀ। ਚਾਲੀ ਦਿਨ ਦਵਾਈ ਖਾਈ ਹੈ ਮੈਂ ਇੱਥੋਂ, ਇਹ ਤੋਂ ਬਹੁਤ ਜ਼ਿਆਦਾ ਫਰਕ ਹੈ ਜੀ, ਘੱਟੋ ਘੱਟ ਅੱਸੀ ਪਰਸੈਂਟ ਫਰਕ ਹੈ ਮਤਲਬ।
ਠੀਕ ਆ। ਅੱਸੀ ਪਰਸੈਂਟ ਫਰਕ, ਰਿਕਵਰ ਹੋ ਗਏ ਮਤਲਬ ਤੁਸੀਂ।
ਹਾਂਜੀ, ਹਾਂ, ਪਹਿਲਾਂ ਤੋਂ ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਚੰਗੇ ਡਾਕਟਰ ਨੇ ਇਹ, ਵਧੀਆ ਪੇਸ਼ੈਂਟ ਨੂੰ ਵਧੀਆ ਦਵਾਈ ਦਿੰਦੇ ਆ ਜੀ।
ਠੀਕ ਆ। ਠੀਕ ਆ। ਮਤਲਬ ਤੁਹਾਨੂੰ ਪੂਰਾ ਮਤਲਬ ਜਚ ਗਿਆ ਕੰਮ ਜੋ ਵੀ ਸੀਗਾ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਵੀ ਮਤਲਬ ਬਹੁਤ ਟਰਾਈ ਕੀਤਾ ਹੋਊ, ਹੋਰ ਕਿਤੇ ਟਰਾਈ ਕੀਤਾ ਹੋਊਗਾ ਨਾ ਤੁਸੀਂ?
ਮੈਂ ਦੋ ਤਿੰਨ ਥਾਂ ਲਿੱਤੀ ਹੈ ਜੀ ਦਵਾਈ, ਉਹਦੇ ਨਾਲ ਕੋਈ ਫਾਇਦਾ ਨਹੀਂ ਹੋਇਆ।
ਹੂੰ। ਫਾਇਦਾ ਨਹੀਂ ਹੋਇਆ।
ਹਾਂਜੀ, ਜਦੋਂ ਇੱਥੋਂ ਦਵਾਈ ਲਿੱਤੀ ਹੈ ਮੈਂ, ਵਧੀਆ ਰਿਜ਼ਲਟ ਹੈ ਜੀ।
ਵਧੀਆ ਰਿਜ਼ਲਟ ਆ। ਹੁਣ ਫੇਰ ਮਤਲਬ ਹੁਣ ਕਿੰਨਵੀਂ ਵਾਰ ਆਏ ਹੋ ਉਸ?
ਹਾਂਜੀ, ਮੈਂ ਆ ਗਿਆ ਜੀ ਘੱਟੋ ਘੱਟ ਇੱਥੇ ਪੰਜ ਛੇ ਵਾਰੀ ਆ ਗਏ।
ਪੰਜ ਛੇ ਵਾਰ ਆ ਗਏ।
ਹਾਂਜੀ, ਹੁਣ ਵੀ ਮੈਂ ਰਿਜ਼ਲਟ, ਹਾਂ।
ਆਏ ਤਾਈਓ ਵੀ ਜੇ ਤੁਹਾਨੂੰ ਰਿਜ਼ਲਟ ਮਿਲਿਆ ਗਾ ਹਨਾ। ਠੀਕ ਆ, ਨਹੀਂ ਬੰਦਾ ਨਹੀਂ ਆਉਂਦਾ ਹਨਾ, ਇੱਕ ਵਾਰੀ ਆ ਕੇ ਵੀ ਅਗਲਾ ਹੁੰਦਾ ਵੀ ਯਾਰ ਮੈਂ ਕੀ ਕਰਨ ਜਾਣਾ ਗਾ।
ਨਹੀਂ ਆਉਂਦਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਇਹਦੇ
ਹੁਣ ਕੋਈ ਦਿੱਕਤ ਪਰੇਸ਼ਾਨੀ ਨਹੀਂ, ਬਿਲਕੁਲ ਤੁਸੀਂ ਅੱਸੀ ਪਰਸੈਂਟ ਕਹਿਣ ਦਾ ਭਾਵ ਸਹੀ ਹੋ ਗਿਆ ਨਾ।
ਸਹੀ ਹੋਏ ਸੀ ਬਿਲਕੁਲ, ਅੱਸੀ ਪਰਸੈਂਟ ਬਿਲਕੁਲ ਜਮਾਂ ਠੀਕ ਹੈ ਜੀ।
ਕਈ ਵਾਰੀ ਐਂ ਵੀ ਹੁੰਦਾ ਯਾਰ ਵੀ ਨਾ ਦਵਾਈ ਬਾਹਲੀ ਮਹਿੰਗੀ ਹੁੰਦੀ ਹੈ ਜ਼ਿਆਦਾ ਹਨਾ, ਜਾਂ ਆਪਾਂ ਨੂੰ ਬਾਹਲੀ ਜ਼ਿਆਦਾ ਚੁਕਾ ਦਿੰਦੇ ਆ, ਮਤਲਬ ਵੀ ਆਹ ਚੱਕ ਵੀ ਇੰਨੀ ਦਵਾਈ, ਵੀ ਐਂ ਤਾਂ ਨਹੀਂ ਹੈਗਾ ਕੋਈ ਵੀ ਬਾਹਲੀ ਨਜਾਇਜ਼ ਦਵਾਈ ਹੋਵੇ।
ਨਹੀਂ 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 ਨਹੀਂ, ਦਵਾਈ ਵੀ ਇੰਨੀ ਮਹਿੰਗੀ ਹੈ ਨਹੀਂ, ਮਤਲਬ ਹੈਗਾ ਬਣਦਾ ਹੈਗਾ ਇੰਨਾ।
ਹੂੰ। ਠੀਕ ਆ, ਠੀਕ ਆ।
ਹਾਂ, ਇੰਨੀ ਦਵਾਈ ਖਾਸ ਮਹਿੰਗੀ ਵੀ ਹੈ ਨਹੀਂ। ਤਿੰਨ
ਕੋਈ ਐਂ ਤਾਂ ਨਹੀਂ ਹੈਗਾ ਵੀ ਬਾਹਲੀਆਂ ਗੋਲੀਆਂ ਦਵਾਈ ਲੈਣੀ ਔਖੀ ਹੋ ਜਾਂਦੀ ਹੋਵੇ।
ਨਹੀਂ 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 ਨਹੀਂ।
ਠੀਕ ਹੈ,
ਸੁਬਾਹ ਸ਼ਾਮ ਦੋ ਗੋਲੀਆਂ ਦਿੰਦੇ ਆ, ਇੱਕ ਕੈਪਸੂਲ ਦਿੰਦੇ ਬਸ।
ਠੀਕ ਹੈ,
ਕੋਈ ਦਿੱਕਤ ਹੈ ਨਹੀਂ, ਕੋਈ ਪਰੇਸ਼ਾਨੀ ਹੈ ਨਹੀਂ।
ਠੀਕ,
ਬਹੁਤ ਵਧੀਆ ਰਿਜ਼ਲਟ ਹੈ, ਬਹੁਤ ਚੰਗੇ ਡਾਕਟਰ ਨੇ, ਵਧੀਆ। ਦੋ ਤਿੰਨ ਵਾਰੀ ਮੁੰਡਿਆਂ ਨੇ ਹੋਰ ਵੀ ਲੈਣੀ ਹੈ, ਮਤਲਬ ਉਹ ਵੀ ਆਉਣਗੇ।
ਠੀਕ ਹੈ।